Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮਾਖੇ ਚਹਿਲਾਂ ਵਾਲੀ ਤੋਂ ਲੜਕੀ ਆ ਜਿਹੜੀ ਪਿਛਲੀ ਗਿਆਰਾਂ ਤਰੀਕ ਤੋਂ ਲਾਪਤਾ ਹੈ। ਉਹਦੇ ਸਬੰਧ ਦੇ ਵਿੱਚ ਬਾਰ-ਬਾਰ ਅਸੀਂ ਪੁਲਿਸ ਦੇ ਥਾਣੇ ਦੇ ਗੇੜੇ ਲਾ ਲਾ ਕੇ ਹੰਭ ਚੁੱਕੇ ਹਾਂ। ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਗਿਆਰਾਂ ਤਰੀਕ ਨੂੰ ਧਰਨਾ ਲੱਗਿਆ ਸੀਗਾ, ਵਿਸ਼ਵਾਸ ਦਿਵਾ ਕੇ ਚਾਰ ਦਿਨਾਂ ਦਾ ਧਰਨਾ ਉਠਾ ਦਿੱਤਾ। ਉਸ ਤੋਂ ਬਾਅਦ ਫੇਰ ਅੱਜ ਅਸੀਂ ਦੁਬਾਰੇ ਥਾਣੇ ਦਾ ਘਿਰਾਓ ਕੀਤਾ, ਉਹੀ ਫੇਰ ਲਾ ਰਹੇ ਨੇ। ਚਾਰ ਦਿਨ ਦੇ ਦਿਓ ਸਾਨੂੰ, ਪੰਜ ਦਿਨ ਦੇ ਦਿਓ, ਅਸੀਂ ਕੁੜੀ ਲੱਭ ਲਾਂਗੇ। ਪਰ ਕੋਈ ਵੀ ਆ ਜਿਹੜਾ ਪੁਲਿਸ ਹਰਕਤ ਕਰ ਨਹੀਂ ਰਹੀ। Punjab ਆ ਜਿਹੜਾ ਜੰਗਲ ਦਾ ਰਾਜ ਬਣ ਚੁੱਕਾ। ਇੱਥੇ ਦਿਨ ਦਿਹਾੜੇ ਕਤਲ, ਡਾਕੇ, ਫਿਰੌਤੀਆਂ ਹੋ ਰਹੀਆਂ ਨੇ। ਸਰਕਾਰ ਆ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਪਈ ਹੈ, ਕੋਈ ਕੰਟਰੋਲ ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਦਾ ਕੰਟਰੋਲ ਨਹੀਂ, ਜਿਹੜੀ ਸਾਰੇ ਆਪੋ ਧਾਪੀ ਹੋਈ ਪਈ ਹੈ। ਇਸ ਕਰਕੇ ਜਿਹੜੀਆਂ ਮਾਂ ਪਿਓ ਨੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਤੇ ਹੋਰ ਲੜਕੀਆਂ ਨੂੰ ਕਿਸੇ ਵੀ ਕੰਮ ਧੰਦੇ ਭੇਜਣ ਤੋਂ ਅੱਜ ਡਰ ਰਹੇ ਨੇ। ਸਹਿਮ ਦਾ ਮਾਹੌਲ ਹੈ Punjab ਦੇ ਵਿੱਚ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਜੇ ਲੜਕੀ ਨਾ ਲੱਭੀ ਤਾਂ ਜਿਹੜਾ ਸਟੈਪ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਟਿਕ ਕੇ ਨਹੀਂ ਬੈਠੂਗੀ ਜਿੰਨਾ ਚਿਰ ਲੜਕੀ ਨਹੀਂ ਮਿਲੂਗੀ। ਇਹ ਸਰਕਾਰ ਨੂੰ ਕੰਧ 'ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਇੱਥੋਂ ਦੇ ਪ੍ਰਸ਼ਾਸਨ ਨੂੰ ਪੜ੍ਹ ਲੈਣਾ ਚਾਹੀਦਾ। ਓਨਾ ਚਿਰ ਅਸੀਂ ਸਰਕਾਰ ਦੇ ਨੱਕ 'ਚ ਦਮ ਕਰਕੇ ਰੱਖਾਂਗੇ ਜਿੰਨਾ ਚਿਰ ਲੜਕੀ ਸਾਡੀ ਘਰੇ ਨਹੀਂ ਆਉਂਦੀ।
ਜੀ ਇੱਕ ਮਾਖਾ ਚਹਿਲਾ ਤੋਂ ਹੋਈ ਕੁੜੀ ਗਾਇਬ ਹੋਈ ਨੂੰ ਅੱਜ ਗਿਆਰਾਂ ਤਰੀਕ ਦੀ ਗਾਇਬ ਹੋਈ ਹੋਈ ਹੈ। ਅਸੀਂ ਜਿੰਨੇ ਵਾਰੀ ਧਰਨਾ ਲਾਇਆ, ਸਾਨੂੰ ਇੱਕ ਭਰੋਸੇ ਤੋਂ ਬਿਨਾਂ ਕੁਝ ਨਹੀਂ ਮਿਲਿਆ। ਕਿਉਂ ਦੂਜੇ ਪਾਸੇ ਪਰਿਵਾਰ ਕਹਿ ਰਿਹਾ ਵੀ ਸਾਨੂੰ ਮੁੰਡਾ ਦੇ ਦਿਓ, ਸਾਥੋਂ ਕੁੜੀ ਲੈ ਜਾਓ, ਤੇ ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿ ਰਿਹਾ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ, ਤੇ ਪਰ ਕਾਰਨ ਇਹ ਹੈ ਵੀ ਪੜਤਾਲ ਕਰ ਪਤਾ ਨਹੀਂ ਕਿੱਥੇ ਰਹੇ ਨੇ। ਕਿਉਂ ਜਦੋਂ ਇੱਕ ਕੁੜੀ ਗਾਇਬ ਹੈ ਤੇ ਹੋ ਸਕਦਾ ਹੈ ਸਾਨੂੰ ਡਰ ਹੈ ਵੀ ਉਹਦੇ ਨਾਲ ਖਬਰ ਕੀ ਹੋ ਰਿਹਾ, ਕੁੜੀ ਨੂੰ ਡਰਾ ਧਮਕਾ ਕੇ। ਅਸੀਂ ਹੁਣ ਇਹ ਟਿਕ ਕੇ ਬੈਠਾਂਗੇ ਨਹੀਂ। ਸਾਡੀ ਜਥੇਬੰਦੀ ਕੋਲ ਇਹ ਕੇਸ ਆਇਆ ਹੋਇਆ ਤੇ ਅਸੀਂ ਹੁਣ ਦੇਖਦੇ ਹਾਂ ਕਿ ਉਹ ਸਾਨੂੰ ਭਰੋਸਾ ਪਹਿਲਾਂ ਵੀ ਡੀਐਸਪੀ ਸਾਹਿਬ ਦੇ ਗਏ, ਅੱਜ ਹੋਰ ਡੀਐਸਪੀ ਸਾਹਿਬ ਆ ਗਏ। ਐ ਨਹੀਂ ਪਤਾ ਜੇ ਅੱਜ ਅਸੀਂ ਇਹਨਾਂ ਦੇ ਕਹੇ ਤੋਂ ਧਰਨਾ ਚੱਕ ਲਿਆ, ਦੁਬਾਰੇ ਲਾਇਆ, ਉਹਦੇ ਕੋਈ ਹੋਰ ਡੀਐਸਪੀ ਸਾਹਿਬ ਆ ਜਾਣ। ਇਸ ਕਰਕੇ ਹੁਣ ਅਸੀਂ ਅਗਲੀ ਤਿਆਰੀ ਹੈ ਜਿਹੜੀ ਸੜਕ ਵੱਲ ਜਾ ਰਹੇ ਹਾਂ। ਸਾਡੀ ਮਜਬੂਰੀ ਹੈ, ਅਸੀਂ ਜਨਤਾ ਤੋਂ ਵੀ ਪਹਿਲਾਂ ਹੀ ਮਾਫੀ ਮੰਗਦੇ ਹਾਂ ਵੀ ਸਾਡੀ ਮਜਬੂਰੀ ਦੇ ਕਾਰਨ ਸਾਨੂੰ ਸੜਕ ਰੋਕਣੀ ਪੈਂਦੀ ਹੈ। ਸਾਨੂੰ ਕਿਸੇ ਨਾਲ ਪਰੇਸ਼ਾਨ ਕਰਕੇ ਕੁਝ ਮਿਲਦਾ ਨਹੀਂ।